ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ thank you ਬੋਲਣਾ ਚਾਹੁੰਦਾ ਗਾ ਵੀ ਤੁਸੀਂ ਉਹ ਵੀਡੀਓ ਤੇ ਲਾਈਕ ਕਮੈਂਟ ਬਹੁਤ ਸਾਰੇ ਕੀਤੇ ਤੇ ਮੈਂ, ਅਹ, ਤੁਸੀਂ ਕਿਹਾ ਮੈਂ ਕਿਹਾ ਸੀਗਾ ਵੀ ਮੈਂ ਸਪਾਟੇ ਵੱਧ ਲਾਇਆ ਕਰੂੰਗਾ ਜੇ ਤੁਸੀਂ ਲਾਈਕ ਕਮੈਂਟ ਕਰਿਆ ਕਰੋਗੇ। ਤੇ ਫਿਰ ਅਸੀਂ ਕਿੰਨੇ ਲਾਈਕ ਕਰਤੇ, ਦੋ ਸੌ ਇਕਿਆਸੀ ਟੱਪ ਗਈ।
ਠੀਕ।
ਤਾਂ ਕਰਕੇ ਮੈਂ ਅੱਜ ਡੇਢ ਸੌ ਸਪਾਟਾ
ਡੇਢ ਸੌ ਲਾਏਗਾ? ਪਹਿਲਾਂ ਕਿੰਨੇ ਲਾਉਣਾ ਹੁੰਦਾ?
ਪਹਿਲਾਂ ਸੌ।
ਪਹਿਲਾਂ ਸੌ ਲਾਉਣਾ ਹੁੰਦਾ, ਕਈ ਵਾਰੀ ਪੰਜਾਹ 'ਚ ਵੀ ਰਹਿ ਜਾਣਾ ਨਾ।
ਪਹਿਲਾਂ ਉਹ ਤੋਂ ਪਹਿਲਾਂ ਵੀ ਪਿਆ।
ਚਲੋ ਐਂ ਕਰੋ, ਕੱਲੇ ਕੱਲੇ ਸਪੱਟ ਦੇ ਵਿੱਚ ਜਾਨ ਮਹਿਸੂਸ ਹੋਵੇ, ਮਾਰ ਕੇ ਥਾਪੀ ਲੈ ਕੇ ਵਾਹਿਗੁਰੂ ਦਾ ਨਾਂ ਚੱਕ ਦੇ ਮੋਲ। ਬੱਲੇ ਓਏ ਸੱਜਣਾ, ਐਕਸ਼ਨ ਮਾਰਦਾ ਐਕਸ਼ਨ। ਚੱਲ ਵੀ ਸਤਨਾਮ ਸਿਆ ਵਾਹਿਗੁਰੂ। ਤੀਹ ਤੇ ਤਾਂ ਜਾ ਕੇ ਜੱਟ ਦੀ ਸਪੀਡ ਹੀ ਬੜੂਆ, ਤੀਹ ਤੇ ਜਾ ਕੇ ਕਰਦੇ ਗਿਣਤੀ ਸ਼ੁਰੂ, ਸਟਾਰਟ। ਇੱਕ, ਵੈਰੀ ਗੁੱਡ। ਦੋ, ਚੱਲ ਬਈ। ਤਿੰਨ, ਜੰਪ ਲੈਣ ਦੀ ਲੋੜ ਨਹੀਂ। ਚਾਰ, ਬਸ ਸਹੀ ਬੈਲੈਂਸ ਚਲਾ। ਪੰਜ, ਠੀਕ ਹੈ ਜੀ। ਛੇ, ਵੈਰੀ ਗੁੱਡ। ਸੱਤ, ਵੈਰੀ ਗੁੱਡ। ਅੱਠ, ਵੈਰੀ ਗੁੱਡ। ਨੌ, ਵੈਰੀ ਗੁੱਡ। ਸਤਨਾਮ, ਦਸ, ਗਿਆਰਾਂ, ਬਾਰਾਂ, ਚੱਲ ਚੱਲ ਚੱਲ, ਤੇਰਾਂ। ਸਤਨਾਮ ਨੇ ਬਈ ਦੋ ਤਿੰਨ ਦਿਨ ਹੋ ਗਏ ਸਪੈਟੇ ਲਾਏ ਨਹੀਂ, ਮੈਨੂੰ ਲੱਗਦਾ ਇਹ ਢਿੱਡਲ ਬੰਦ ਆ ਜਾਂਦਾ, ਬੋਝਲ ਬੰਦ ਆ ਜਾਂਦਾ। ਤੇਰਾਂ, ਪਰ ਇੱਕ ਗੱਲ ਹੋਰ ਹੈ, ਜਿੱਦੀ ਬਹੁਤ ਹੈ, ਜੇ ਸੋਚ ਲੇ ਤਾਂ ਕਰਦਾ ਜ਼ਰੂਰ ਹੈ। ਪੰਦਰਾਂ, ਚੱਲ ਜੀ, ਪੰਦਰਾਂ ਪੰਦਰਾਂ, ਸੋਲਾਂ, ਵੈਰੀ ਗੁੱਡ, ਬਹੁਤ ਸੋਹਣਾ ਕਰ ਰਿਹਾ। ਸੋਲਾਂ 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 ਸੋਲਾਂ, ਸਤਾਰਾਂ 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 ਸਤਾਰਾਂ, ਪੰਜਾਹ ਤੱਕ ਤਾਂ ਜਾਊਗਾ ਹੀ ਜਾਊਗਾ। ਅਠਾਰਾਂ, ਵੈਰੀ ਗੁੱਡ। ਸਤਨਾਮ, ਸਰੀਰ ਦੀ ਸ਼ੇਪ ਬਹੁਤ ਸੋਹਣੀ ਆਉਣ ਲੱਗ ਗਈ।
ਤੀਹ ਤੇ ਜਾ ਕੇ ਸਪੀਡ ਫੜ ਜਾਂਦਾ।
ਉੱਨੀ, ਉੱਨੀ, ਕਿੰਨੇ ਤੇ ਜਾ ਕੇ?
ਤੀਹ ਤੇ।
ਤੀਹ ਤੇ ਜਾ ਕੇ ਬਸ ਫਿਰ ਦਸ ਰਹਿ ਗਏ, ਸਪੀਡ ਫੜਨ ਵਾਲੀ ਹੈ ਗੱਡੀ ਨੇ। ਕਹਿੰਦੇ ਜਿੰਨੇ ਤੇ ਲੋਕ ਕਹਿੰਦੇ ਵੀ ਥੱਕ ਜਾਂਦੇ ਆ, ਸਾਡਾ ਸਤਨਾਮ ਉਹਨੇ ਤੇ ਜਾ ਕੇ ਸਪੀਡ ਫੜਦਾ।
ਸਪੀਡ ਫੜਦਾ।
ਇਹਨੂੰ ਕਹਿੰਦੇ ਆ ਸਤਨਾਮ। ਬਾਈ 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 ਬਾਈ, ਚਲੋ ਜੀ, ਆਓਗੇ। ਤੇਈ, ਰੇਸ ਵਾਲੀ ਸੂਈ ਨੱਪਣ ਵਾਲੀ ਹੈ ਬਸ। ਚੌਵੀ, ਚਾਲੀ ਤੇ ਫੜੂਗੀ ਅੱਜ ਤਾਂ ਮੈਨੂੰ ਲੱਗਦਾ, ਅੱਜ ਥੋੜੀ ਹਵਾ ਚੱਲੀ ਜਾਂਦੀ ਹੈ ਨਾ। ਪੱਚੀ, ਛੱਬੀ, ਛੱਬੀ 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 ਛੱਬੀ, ਸਤਾਈ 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 ਸਤਾਈ, ਅਠਾਈ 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 ਅਠਾਈ, ਉਨੱਤੀ ਉਨੱਤੀ, ਠੀਕ ਹੈ, ਤੀਹ, ਆਏ ਹਾਏ, ਇਕੱਤੀ, ਫੜ ਗਿਆ ਰੇਸ ਤੇ ਰੱਖ ਲਿਆ ਪੈਰ ਥੋੜਾ ਜਿਹਾ। ਬੱਤੀ, ਬਾਕੀ ਸਤਨਾਮ ਕੇ ਜਾਣ ਕੇ ਕਰਦਾ। ਤੇਤੀ, ਹੌਲੀ ਚੱਲ ਬਸ।
ਤੀਹ ਤੋਂ ਬਾਅਦ ਮੈਨੂੰ ਥੋੜੀ ਜਾਨ ਔਖੀ
ਘੱਟ ਹੋਣ ਲੱਗੇ ਨੇ। ਚੌਂਤੀ, ਕੀ ਹੋ ਗਿਆ?
ਮੂੰਹ ਚ ਪੈ
ਰੁਕੀ ਨਾ, ਰੁਕੀ ਨਾ। ਪੈਂਤੀ, ਠੀਕ ਹੈ, ਛੱਤੀ, ਵੈਰੀ ਗੁੱਡ। ਸਿਰ ਨਾ ਮਾਰ ਲਈ ਥੱਲੇ, ਇੱਕ ਦਿਨ ਤੂੰ ਸਿਰ ਵੀ ਮਾਰ ਲਿਆ ਤੈਨੂੰ ਪਤਾ। ਸੈਂਤੀ,
ਜਿੱਦਾਂ ਡੂਢ ਸੌ ਲਾਉਂਦਾ ਸੀਗਾ ਉਹ ਲੱਗਣ ਸੀ ਉੱਥੋਂ।
ਸੈਂਤੀ ਹੈ,
ਮਾਰੇ ਮੈਂ ਸੱਤਰ ਸੀਗੇ, ਸੈਲਫੀ ਮਾਰ ਲਿਆ ਸੀ ਮੈਂ।
ਅਠੱਤੀ, ਉਨਤਾਲੀ, ਚਾਲੀ ਹੋ ਗਏ ਸਤਨਾਮ, ਚਾਲੀ। ਵੈਰੀ ਗੁੱਡ ਯਾਰ, ਬਹੁਤ ਵਧੀਆ। ਥੋੜਾ ਲੌਂਕ ਕੇ ਜੇ ਨਾ ਉੱਠਿਆ ਕਰ, ਵਧੀਆ ਜੰਪ ਮਾਰ ਕੇ ਉੱਠਿਆ ਕਰ। ਚਾਲੀ, ਹਾਂ ਚਲੋ, ਇਕਤਾਲੀ, ਵੈਰੀ ਗੁੱਡ ਯਾਰ, ਇਕਤਾਲੀ ਹੋ ਗਏ ਟੋਟਲ ਸਪਾਟੇ। ਬਿਆਲੀ, very good very good very good. ਤਰਤਾਲੀ, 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 ਕੀ ਹੋ ਗਿਆ? ਚੁਤਾਲੀ, ਠੀਕ ਹੈ, ਚੁਤਾਲੀ ਹੋ ਗਏ। ਪੰਤਾਲੀ, ਸੱਤਰ ਦੇ ਤੱਕ ਲੈ ਕੇ ਚੱਲ, ਚੱਲ ਸੱਤਰ ਤੱਕ ਲੈ ਕੇ ਚੱਲ, ਫਿਰ ਦੇਖਦੇ ਹਾਂ ਅੱਗੇ। ਛਿਆਲੀ ਹੋਣ ਵਾਲੇ ਆ। ਹਿੰਮਤ, ਵਾਹਿਗੁਰੂ ਦਾ ਨਾਮ ਲੈ ਤੇ ਵਾਹਿਗੁਰੂ ਦਾ ਨਾਮ ਲੈਂਦਾ ਜਾਏਗਾ ਤਾਂ ਅੱਗੇ ਵਧਦਾ ਜਾਏਗਾ। ਸੰਤਾਲੀ, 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 ਅੜਤਾਲੀ। ਸਪੀਡ ਫੜਦਾ ਘੱਟ ਜਾਂਦਾ ਗੱਡੀ। ਉਣੰਜਾ, ਇਹ ਮੁੜਕਾ ਥੱਲੇ ਡਿੱਗਣ ਲੱਗ ਗਿਆ। ਪੰਜਾਹ, ਮੁੜਕਾ ਤਾਂ ਥੱਲੇ ਫੋਟੋ ਛਾਪਣੀ ਵਾਲੇ ਤੱਕ ਤਾਂ ਸਤਨਾਮ ਨੇ। ਇਕਵੰਜਾ, ਹਨਾ, ਫੋਟੋ ਛਾਪਣੀ ਨਾ ਸਤਨਾਮ। ਬਵੰਜਾ, ਬਵੰਜਾ, ਵੈਰੀ ਗੁੱਡ, ਬਵੰਜਾ, ਤਰਵੰਜਾ, ਆ ਕੀ ਹੋ ਸਤਨਾਮ, ਮੁੜਕਾ ਡਿੱਗਦਾ ਥੱਲੇ। ਚੁਰੰਜਾ, ਚੱਲ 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 ਚੱਲ, ਵੈਰੀ ਗੁੱਡ। ਪਚਵੰਜਾ, ਵੈਰੀ ਗੁੱਡ ਵੈਰੀ। ਹਾਲੇ ਤਾਂ ਪੇਟ ਦੀ ਵੀ ਲਾਊਗਾ ਸਾਡਾ ਸਤਨਾਮ, ਢਿੱਡ ਵੀ ਛੱਡਦਾ ਆਉਂਦਾ ਹੈ। ਸਤਵੰਜਾ, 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 ਸਤਵੰਜਾ,
ਕਿੰਨਾ ਮੈਂ
ਸਤਵੰਜਾ, ਸਤਵੰਜਾ, ਅਠਵੰਜਾ। ਚਲੋ ਜੀ, ਇਹ ਹੋ ਗਏ ਪੰਜ ਮਿੰਟਾਂ ਦੇ ਵਿੱਚ ਤੁਸੀਂ ਬਾਈ ਜੀ ਕੱਢ ਚੁੱਕੇ ਆ ਉਨਾਹਠ, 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 ਉਨਾਹਠ। ਚਾਰ ਮਿੰਟਾਂ 'ਚ ਹੀ ਕੱਢਤੇ ਪੁੱਤ ਸੱਠ। ਚੱਲ ਚੱਲ ਚੱਲ, ਸੱਠ, ਵੈਰੀ ਗੁੱਡ। ਚੱਲ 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 ਚੱਲ, ਇਕਾਹਠ,
ਸੱਤਰ
ਇਕਾਹਠ ਹੋਏ ਪੁੱਤ, ਬਾਹਠ ਹੋਏ, ਬਾਹਠ, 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 ਚੱਲ ਚੱਲ, ਬਾਹਠ, ਬਾਹਠ। ਇਹ ਤਾਂ ਜਿੰਨੀ ਜਾਨ ਨੂੰ ਔਖੀ ਕਰ ਲੇਗਾ, ਜਿੰਨੀ ਬੈਸਟ ਦੇ ਲੇਗਾ ਉਹਨੇ ਤੇ ਤਰੇਹਠਵਾਂ ਜਾ ਰਿਹਾ, ਤਰੇਹਠ ਉਹਨਾਂ ਜਿੱਤ ਲੇਗਾ। ਤਰੇਹਠ, ਚੌਂਹਠ ਹੈ ਤਾਂ ਤੇਰਾ ਦਮ ਤਾਂ ਚੜਦਾ ਹੋਊਗਾ, ਚੜਦਾ। ਚੌਂਹਠ, ਚੌਂਹਠ ਹੋ ਗਈ।
ਪੈਂਹਠ,
ਪੈਂਹਠ, ਪੈਂਹਠ, ਪੈਂਹਠ, ਪੈਂਹਠ, ਪੈਂਹਠ, ਪੈਂਹਠ। ਤੂੰ ਇੱਕ ਵਾਰੀ ਜਾ ਕੇ ਪਹਿਲਾਂ ਨਿਖਰ ਜਾਂਦਾ ਹੁੰਦਾ ਸੀ ਬੀਜੀ। ਛਿਆਹਠ, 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 ਚੱਲ ਚੱਲ ਚੱਲ, ਸਤਾਹਠ। ਉਹ ਜਿਹੜਾ ਜੈਕ ਨੀਗਾ, ਜੈਕ ਜੈਕ ਨੂੰ ਦੇਖਦੇ ਹੁੰਦੇ, ਇੱਕ ਸੌ ਅੱਸੀ ਸਪਾਟੇ ਲਾ ਦਿੰਦਾ ਉਹ। ਉਣਹੱਤਰ, ਉਣਹੱਤਰ ਹੋ ਗਏ, ਸੱਤਰਵਾਂ ਹੋ ਗਿਆ। ਕੀ ਹੋਇਆ, ਮੁੜ ਕੱਢ ਗਿਆ ਕਿ ਕੀੜਾ ਆ ਗਿਆ? ਸਤਨਾਮ ਨਾਲ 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 ਕੀੜੇ ਵੀ ਭਾਈ ਐਕਸਰਸਾਈਜ਼ ਕਰਦੇ ਆ। ਸੱਤਰ, ਕੀੜਿਆਂ ਦੀ ਪੂਰੀ ਇਹ ਐਂਟਰਟੇਨਮੈਂਟ ਕਰ, ਵਿੱਚ ਵਿੱਚ ਕਈ ਦੀ ਕੀੜਿਆਂ ਨੂੰ ਦਰੜ ਵੀ ਦਿੰਦਾ, ਦਰੜ ਦਿੰਦਾ ਨਾ ਉਹਦਾ। ਬਹੱਤਰ, ਐਂ ਦੱਸਣਾ ਕੀੜਾ ਦਰੜੀ ਸਾਡੇ ਨਾਲ। ਕੀੜੇ ਤੜਕੇ ਤੜਕੇ ਲੋਕ ਤਾਂ ਪਾਉਂਦੇ ਆ ਕੀੜਿਆਂ ਨੂੰ ਭਾਈ ਆਟਾ, ਇਹ ਸਤਨਾਮ ਮਸਲਦਾ ਹੈ। ਗਲਤ ਗੱਲ ਆ ਸਤਨਾਮ, ਆਟਾ ਪਾਉਣਾ ਚਾਹੀਦਾ ਬਾਈ।
ਕਿੰਨੇ ਹੋ ਗਏ?
ਚੌਹੱਤਰ ਹੋ ਗਏ, ਚੁਹੱਤਰ, ਪਚੱਤਰ।
Five,
ਹਾਂ, ਹੁਣ ਪਕ ਰਿਹਾ ਸਹੀ ਸਰੀਰ ਤਾਂ, ਹੁਣ ਦਮ ਟੁੱਟ ਗਿਆ। ਹਰ ਇੱਕ ਚੀਜ਼ ਦੀ ਕੋਈ ਲਿਮਟ ਹੁੰਦੀ ਹੈ। ਸਤਨਾਮ ਜਦੋਂ ਪੰਜਾਹ ਦੇ ਵਿੱਚ ਸੀਗਾ, ਛਿਹੱਤਰ ਹੋ ਗਏ, ਪੰਜਾਹ ਦੇ ਵਿੱਚ ਸੀਗਾ, ਉਦੋਂ ਸਤਨਾਮ ਨੂੰ ਇਹ ਲੱਗ ਰਿਹਾ ਸੀ ਕਿ ਮੇਰੇ ਤੋਂ ਨਹੀਂ ਲੱਗਣੇ, ਮੈਂ ਬੱਸ ਕਰ ਦਿਆਂ ਵੀ ਰਹਿਣ ਦਿਆਂ। ਅਠੱਤਰ ਹੋ ਗਏ, ਪਰ ਉਸ ਲਿਮਟ ਤੇ ਆ ਕੇ ਮੈਂ ਇਸ ਨੂੰ ਹੋਰ ਪਾਸੇ ਦਿਮਾਗ ਇਹਦਾ ਕਨਵਰਟ ਕਰ ਲਿਆ। ਉਨਾਸੀ, ਅੱਸੀ ਹੋ ਗਏ। ਅੱਸੀ ਤੋਂ ਬਾਅਦ ਇਹ ਜਦੋਂ ਨੱਬੇ ਨੱਬੇ ਤੇ ਚਲਾ ਜਾਊਗਾ, ਉਸ ਤੋਂ ਬਾਅਦ ਇਹਦੀ ਫੋਕਸ ਦੇਖਿਓ ਵੀ ਵਧੂਗਾ। ਮੇਰੇ ਅਕੋਰਡਿੰਗ ਜੋ ਮੈਂ ਇਹਦਾ ਗੈਸ ਕੱਢਿਆ, ਇਹਦਾ ਐਕਸਪੀਰੀਅੰਸ ਕੱਢਿਆ, ਅੱਸੀ ਹੋ ਗਏ। ਉਸ ਤੋਂ ਬਾਅਦ ਸਰੀਰ ਇਹਦਾ ਆਟੋਮੈਟਿਕਲੀ ਜਿੱਤ ਵੱਲ ਮਾਈਂਡ ਨਾਲ। ਮੈਂ ਗੱਲ ਕੀ ਸਮਝਾਉਣਾ, ਇਕਿਆਸੀ ਹੋ ਗਈ, ਬਿਆਸੀ, ਤਿਰਾਸੀ ਹੋ ਗਏ।
eighty-three,
ਹਰ ਇੱਕ ਚੀਜ਼ ਮਾਈਂਡ ਨਾਲ ਕਨੈਕਟਡ ਹੈ, ਹਰ ਇੱਕ ਚੀਜ਼ ਮਾਈਂਡ ਨਾਲ ਕਨੈਕਟਡ ਹੈ। ਮਾਈਂਡ ਦੇ ਵਿੱਚ ਜੇ ਜਿੱਤ ਆ ਤਾਂ ਹਰ ਇੱਕ ਚੀਜ਼ ਦੇ ਵਿੱਚ ਜਿੱਤ ਆ, ਜੇ ਮਾਈਂਡ ਦੇ ਵਿੱਚ ਹਾਰ ਹੈ ਤਾਂ ਹਰ ਇੱਕ ਆਪਣੇ ਅੱਗੇ ਹਾਰ ਵੀ ਆਪਣੇ ਤੋਂ ਮਾੜੀ ਤੋਂ ਮਾੜੀ ਹਾਰ ਵੀ ਆਪਣੇ ਤੋਂ ਉੱਤੋਂ ਦੀ ਪੈ ਜਾਊਗੀ।
eighty-five,
ਬਸ ਇਹੀ ਹੈ ਕਿ ਹੁਣ ਹੋ ਰਿਹਾ ਛਿਆਸੀ, ਛਿਆਸੀ,
eighty-seven।
ਸਤਾਸੀ, ਚਲੋ ਉਨਾਸੀ।
ਜਿੱਦਾਂ ਮੈਂ ਸੌ ਲਾਇਆ ਸੀ ਉਹਦੇ ਵਰਗਾ ਮੌਸਮ ਹੋਵੇ। ਮੈਂ ਦੋ ਸੌ ਲਵਾ ਲਓ, ਮੈਂ ਦੋ ਸੌ ਲਵਾ ਲਓ।
ਕਿਵੇਂ?
ਜਿੱਦਾਂ ਮੀਂਹ ਤਾਂ ਨਹੀਂ ਆਇਆ ਸੀਗਾ, ਮੈਂ ਡਰ ਗਰਮੀ।
ਹਾਂ, ਮੌਸਮ ਤਾਂ ਅੱਜ ਵੀ ਬਹੁਤ ਸੋਹਣਾ, ਮੌਸਮ ਤਾਂ ਬੰਦੇ ਦੀ ਆਪ ਦੀ ਸੋਚ 'ਚ ਹੋਣਾ ਚਾਹੀਦਾ। ਮੌਸਮ ਸੋਚ ਲਾ, ਮੀਂਹ ਪਈ ਜਾਂਦਾ ਤੇਰੇ ਤੇ ਪਸੀਨੇ ਦਾ। ਨੱਬੇ ਹੋ ਗਏ, ਇਕਾਨਵੇਂ, ਚੱਲ ਚੱਲ ਚੱਲ।
ਇਕਾਨਵੇਂ।
ਕਹਿੰਦੇ ਸਤਨਾਮ ਇੱਕ ਸੌ ਤੀਹ ਸਪਾਟੇ ਲਾ ਦਿੰਦਾ, ਮੈਂ ਸੁਣਿਆ, ਤੇ ਤੀਹ ਰਹਿ ਗਏ ਸਤਨਾਮ ਦੇ ਬਸ ਪਿੱਛੇ। ਬਾਨਵੇਂ, ਤਿਰਾਨਵੇਂ। ਅੱਜ ਕਹਿੰਦੇ ਮੁੜ ਕੇ ਵਾਲੀ ਫੋਟੋ ਛਪਣ ਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਹੋਣਾ ਹਨਾ, ਟਾਈਮ ਨਹੀਂ ਲੱਗਣਾ। ਚੁਰਾਨਵੇਂ, ਨੱਕ ਦੀ ਛਪ ਗਈ।
ਨੱਕ ਦੇ ਛੱਪ ਗਈ।
ਪਚਾਨਵੇਂ, ਚਲੋ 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 ਚਲੋ, ਛਿਆਨਵੇਂ, ਸਤਾਨਵੇਂ, ਹੁਣ ਸੱਤ ਹੋ ਗਏ ਪੁੱਤ।
Five, ninety six,
ਚੱਲ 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 ਚੱਲ।
ninety eight,
ਅਠਾਨਵੇਂ,
ninety
ਨੌਂ, ਵੈਰੀ ਗੁੱਡ ਓਏ। ਸੌ ਹੋਣ ਵਾਲਾ ਸਤਨਾਮ ਦਾ ਸੌ। ਸਤਨਾਮ, ਚਾਹੋ ਤਾਂ ਤੁਸੀਂ ਰੁਕ ਵੀ ਸਕਦੇ ਹੋ ਪੁੱਤ। ਇੱਥੇ ਆ ਕੇ ਸਤਨਾਮ ਨੂੰ ਮੈਂ ਰੋਕਣ ਲਈ ਕਹਾਂ ਤਾਂ ਮੈਨੂੰ ਨਹੀਂ ਲੱਗਦਾ ਸਤਨਾਮ ਰੋਕਣ ਦੀ ਕੋਸ਼ਿਸ਼ ਕਰੂਗਾ। ਇੱਥੇ ਆ ਕੇ ਇਹਦੀ ਇੱਕ ਦਰਦ ਦੀ ਇੱਕ ਮਹਿਸੂਸ ਕਰਨ ਦੀ ਕਪੈਸਿਟੀ ਖਤਮ ਹੋ ਜਾਂਦੀ ਹੈ। ਇਹਦੀ ਬਸ ਇੱਕ ਹੀ ਚੀਜ਼ ਹੁੰਦੀ ਹੈ ਕਿ ਮੈਂ ਆਪਣਾ ਟਾਸਕ ਪੂਰਾ ਕਰਾਂ। ਹਰ ਇੱਕ ਚੀਜ਼ ਦਾ ਜਿਵੇਂ ਇੱਕ ਪਾਣੀ ਦਾ ਲੈਵਲ ਹੁੰਦਾ ਗਲਾਸ ਦੇ ਵਿੱਚ, ਹਨਾ, ਉਸ ਨੂੰ ਕ੍ਰਾਸ ਹੋ ਜਾਏ, ਉਸ ਤੋਂ ਬਾਅਦ ਡੁੱਲਣਾ ਸ਼ੁਰੂ। ਜਿੰਨਾ ਚਿਰ ਡੁੱਲਦਾ ਨਹੀਂ ਓਨਾ ਚਿਰ ਆਪਾਂ ਸੋਚਦੇ ਰਹਿੰਦੇ ਹਾਂ, ਪਰ ਜਦੋਂ ਡੁੱਲਣਾ ਸ਼ੁਰੂ ਹੋ ਜਾਏ ਉਦੋਂ ਉਹਨੂੰ ਐਂ ਲੱਗਦਾ ਡੁੱਲਣਾ ਹੀ ਸੀ, ਡੁੱਲ ਗਿਆ ਹੁਣ ਤਾਂ।
ਪੰਦਰਾਂ।
ਉਹੀ ਚੀਜ਼ ਸਤਨਾਮ ਦੀ ਹੈ। ਇਹਦੀ ਪੰਜਾਹ ਸੱਠ ਤੱਕਰ ਉਮੀਦ।
ਕਿੰਨੇ ਹੋਏ? ਦਸ, ਇੱਕ ਸੌ ਦਸ,
ਇੱਕ ਇੱਕ ਸੌ ਅੱਠ ਨੌ ਹੋਏ। ਉਮੀਦ ਹੁੰਦੀ ਹੈ ਇਹਨੂੰ ਕਿ ਸ਼ਾਇਦ ਯਾਰ ਮੈਂ ਆਪਣੀ ਜਾਨ ਨੂੰ ਬਚਾ ਸਕਾਂ, ਆਪਣੇ ਸਰੀਰ ਨੂੰ ਬਚਾ ਸਕਾਂ। ਪਰ ਜਦੋਂ ਇਹ ਸੌ ਕ੍ਰਾਸ ਕਰ ਜਾਂਦਾ, ਉਸ ਤੋਂ ਬਾਅਦ ਕਹਿਣ ਲੱਗ ਜਾਂਦਾ ਕਿ ਚਲੋ ਹੁਣ ਤਾਂ ਲਵੇ ਹੀ ਆ, ਇਹਨੂੰ ਕਲੀਅਰ ਕਰੋ। ਇੱਕ ਸੌ ਗਿਆਰਾਂ ਹੋ ਗਏ।
ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ,
ਹਾਂ, ਇੱਕ ਸੌ ਬਾਰਾਂ। ਤਰਲੇ ਮਾਰ ਕੇ ਨਹੀਂ, ਹੁਣ ਜੇ ਕਰਨੇ ਆ ਤਾਂ ਪੂਰੇ ਕੰਪਲੀਟ ਕਰ। ਹਾਂ, ਹੁਣ ਦਮ ਲੈ ਲੈ ਕੇ ਕਰਨ ਦਾ ਕੋਈ ਫਾਇਦਾ ਨਹੀਂ।
ਇੱਕ ਸੌ ਚੌਦਾਂ,
ਹਾਂ, ਚੌਦਾਂ। ਪੂਰੀ ਠੰਡ ਹੈ, ਹਵਾ ਚੱਲ ਰਹੀ ਹੈ, ਪਰ ਸਤਨਾਮ ਦਾ ਪੰਦਰਾਂ, ਸਤਨਾਮ ਦਾ ਪਸੀਨਾ ਪੂਰਾ ਸਰੀਰ ਦੇ ਉੱਤੇ ਆਉਣਾ ਸ਼ੁਰੂ ਕਰਤਾ।
ਇੱਕ ਸੌ ਪੰਦਰਾਂ। ਮੈਨੂੰ ਹਜੇ ਵੀ ਗਰਮੀ ਲੱਗ ਰਹੀ ਹੈ।
ਜੇ ਇਹੀ ਗਰਮੀ ਹੁੰਦੀ ਤਾਂ ਸਪਾਟੇ ਘੱਟ ਵੀ ਲੱਗਣੇ ਸੀ ਔਰ ਪਸੀਨਾ ਵੀ ਡਬਲ ਆਉਣਾ ਸੀ। ਚਲੋ ਚਲੋ, ਇੱਕ ਸੌ ਸੋਲਾਂ, ਹਾਂ ਸੋਲਾਂ ਹੋ ਗਏ, ਸਤਾਰਾਂ ਹੋ ਗਏ। ਚਲੋ ਚਲੋ, ਫਿਰ ਰੁਕਦਾ ਕਾਹਤੋਂ ਆਉਣਾ, ਜਲਦੀ ਜਲਦੀ ਚੱਲ।
ਅਠਾਰਾਂ,
ਅਠਾਰਾਂ, ਉੱਤੇ ਜਾ ਕੇ ਦਮ ਲਿਆਉਣਾ ਤਿੰਨ ਸਕਿੰਟ ਦਾ।
ਉੱਨੀ,
ਹਾਂ, ਐਂ ਲੱਗਣਾ, ਐਂ ਲੱਗਣਾ।
ਵੀਹ,
ਵੀਹ, ਵੈਰੀ ਗੁੱਡ।
ਤੀਹ ਹੋ ਗਏ ਬਸ।
ਹਾਂ ਠੀਕ ਹੋ ਗਿਆ। ਇੱਕੀ,
ਬਾਈ।
ਬਾਈ। ਇਹ ਸਾਡਾ ਬੰਦਾ ਥੋੜੀ ਜਿਹੀ ਅਲਕਤ ਵੀ ਵੱਧ ਮੰਨਦਾ ਜੇ, ਪਸੀਨਾ ਪਸੂਨਾ ਤੇ ਖੁਰਕ ਵੀ ਹੋਣ ਲੱਗ ਜਾਂਦੀ ਹੈ। ਜਦੋਂ ਇਹਨੇ ਇਹਨੇ ਦਮ ਲੈਣਾ ਹੁੰਦਾ ਨਾ, ਉਦੋਂ ਸਕੀਮ ਇਹ ਐ ਨਹੀਂ ਕਹਿੰਦਾ ਕਿ ਮੈਂ ਥੱਕ ਗਿਆ ਜਾਂ ਮੈਂ ਹਾਰ ਗਿਆ, ਨਾ, ਇਹਦੇ ਖੁਰਕ ਹੋਣ ਲੱਗ ਜਾਂਦੀ ਹੈ। ਯਾਰ ਮੈਂ ਤਾਂ ਮੰਨ ਗਿਆ ਇਸ ਬੰਦੇ ਨੂੰ। ਇਹ ਹੁਣ ਆ ਦੇਖ, ਹੁਣ ਇਹ ਥੁੱਕ ਤੱਕ ਜਾਂ ਥੱਕ ਗਏ।
ਕਿੰਨੇ ਹੋ ਗਏ?
ਤੀਹ ਹੋਣ ਵਾਲੇ ਆ, ਉਨੱਤੀ ਹੋ ਗਏ, ਉਨੱਤੀ ਹੋ ਗਏ, ਤੀਹ।
ਇਹ ਇਹਦੇ ਕੋਲ ਸਕੀਮਾਂ ਬਹੁਤ ਹੈ ਨਾਮ ਲੈਣ ਦੀਆਂ। ਇਹ ਹੁਣ ਸਕੀਮਾਂ ਬਣ ਕੇ ਘਟਦਾ, ਇਕੱਤੀ ਮੈਂ ਜਾ ਰਿਹਾ। ਇਹ ਕਈ ਵਾਰੀ, ਹਾਂ, ਇਕੱਤੀ, ਹਾਂ, ਇਹ ਕਈ ਵਾਰੀ ਕੱਛਾ ਵੀ ਸਹੀ ਕਰਨ ਲੱਗ ਗਿਆ।
ਵੀਹ ਰਹਿ ਗਏ।
ਬੱਤੀ, ਕਈ ਵਾਰੀ ਕੱਛਾ ਸਹੀ ਕਰਦਾ ਕਰਦਾ ਦਮ ਲੈ ਜਾਂਦਾ, ਕਈ ਵਾਰੀ ਥੁੱਕਣ ਤੇ ਦਮ ਲੈ ਜਾਂਦਾ, ਕਈ ਵਾਰੀ ਇਹ ਚੌਂਤੀ, ਚੌਂਤੀ, ਪੈਂਤੀ, ਠੀਕ ਹੈ, ਅਠੱਤੀ, ਛੱਤੀ, ਠੀਕ ਹੈ,
Thirty five, thirty six, thirty
ਉਨੱਤੀ। ਓ ਯਾਰ, ਵੈਰੀ ਗੁੱਡ ਯਾਰ, well done, well done, well done Satnam, well done, well.
thirty eight, thirty eight ਹੈ,
ਚਾਲੀ, ਚਾਲੀ ਹੋ ਗਏ, ਅਠੱਤੀ ਹੈ। ਕਿ ਇਹਨੂੰ ਗਿਣਤੀ ਦਾ ਪਤਾ ਹੋਵੇ, ਗਿਣਤੀ ਗਲਤ ਨਹੀਂ ਕਰਦਾ, ਚਾਹੇ ਜਮਾ ਹਾਰ ਦੀ ਕੰਗਾਰ ਤੇ ਹੈ। ਗਿਣਤੀ ਇਹਨੇ ਪੂਰਾ ਪੂਰਾ ਇਮਾਨਦਾਰੀ ਨਾਲ, ਇਕਤਾਲੀ ਪੂਰੀ ਇਮਾਨਦਾਰੀ ਨਾਲ ਕਰਦਾ, ਪਰ ਕਈ ਵਾਰੀ ਇਸ ਨੂੰ ਖੁਦ ਨੂੰ ਨਾ ਪਤਾ ਚੱਲੇ, ਫਿਰ ਥੋੜਾ ਮੋਟਾ ਉੱਪਰ ਨੀਚੇ ਹੋ ਜਾਂਦਾ ਹੈ।
forty one, forty one,
ਹਾਂ, ਇਕਤਾਲੀ, ਬਤਾਲੀ, ਹੁਣ ਤਾਂ ਲਵੇ ਹੈ।
forty two,
ਪੰਜਾਹ ਦਾ ਟਾਸਕ ਦੇ ਕੇ ਥਾਪੀ ਮਾਰ ਕੇ ਦਿਖਾ ਦੀ ਜੱਟਾ, ਕਹਿੰਦੇ ਜਿੰਨਾ ਸੋਚ ਲਈਦਾ ਉਹਨਾਂ ਕਾ ਕਰ ਦਈਦਾ।
forty three, forty six,
ਹੁਣ ਤਾਂ ਇਹਨੂੰ ਐ ਲੱਗੀ ਜਾਂਦਾ ਵੀ ਮੈਂ ਜਮਾ ਜਿੱਤ ਗਿਆ, ਹਨਾ।
forty seven,
ਸੱਤਾਵਨ, very good,
forty eight,
ਅਠਾਈ,
forty nine,
ਖੁਸ਼ੀ ਦਾ, ਪਸੀਨੇ ਦਾ।
fifty.
ਪੰਜਾਹ, ਥਾਪੀ ਮਾਰ ਦੇ ਪੁੱਤ ਜੱਟਾ। ਹਾਏ ਵੇ, ਇੱਧਰ ਜਾ ਕੇ ਮੇਰੇ ਚਿਹਰਾ ਦਿਖਾਈ। ਵੈਰੀ ਗੁੱਡ, ਤੇਰੀ ਥਾਪੀ ਬਾਡੀ।